ਉਹ ਥੱਪਣ ਵਾਲੇ ਕੰਮ ਆ ਤੇ ਉਹਦੇ ਥੱਪੜ ਹੀ ਪੈਣੇ ਆ। ਅਸੀਂ ਤਾਂ ਆਪ ਉਹਦੇ ਵਿਰੋਧ 'ਚ ਹੀ ਗਏ ਸੀਗੇ। ਔਰ ਜਦੋਂ ਇਹ ਅੰਦਰ ਵੜਿਆ ਨਾ, ਇਹਦਾ ਜੁੱਤੀਆਂ ਚਾਂਟਿਆਂ ਨਾਲ ਇਹਦਾ ਇਹਦਾ welcome ਹੋਇਆ, ਇਹਦਾ ਗਾਲਾਂ ਨਾਲ welcome ਹੋਇਆ। ਇੰਨੇ ਲੋਕ ਇੰਨੇ ਸਤਾਏ ਹੋਏ ਨਾ, ਇੰਨੇ ਸਤਾਏ ਹੋਏ। ਬਸ ਤੁਸੀਂ ਜੇ ਆਉਂਦੇ ਨਾ ਉੱਥੇ, ਨਜ਼ਾਰਾ ਹੀ ਵੱਖਰਾ। ਐ ਫੜਾਈ ਟੋਪੀ ਆਪਣੇ ਐ ਗਜਨੀ ਵਾਂਗੂ, ਜਾਂ ਟੋਪੀ ਫੜਾਈ, ਖਾੜਾ ਮਾਰਾ ਤਾੜਾ ਚਾਪੜਾ। ਮੈਂ ਬਾਜ ਕਿੱਥੋਂ ਆਈ ਆ? ਉਹ ਭਾਈ ਚਾਂਟੇ ਪੈਣ ਲੱਗ ਪਏ। ਤੁਹਾਨੂੰ ਪਤਾ ਹੋਣਾ ਨਾ।
ਤੁਸੀਂ ਜਾਣਦੇ ਹੋ ਉਸ ਬੰਦੇ ਨੂੰ ਜਿਹਨੇ ਥੱਪੜ ਮਾਰਿਆ?
ਹਾਂ, ਯਾਰ ਆ ਸਾਡਾ।
ਕਿੱਥੇ ਸੀਗੇ ਉਦੋਂ ਜਦੋਂ ਇਹ?
ਮੈਂ ਪਿੱਛੇ ਖੜਾ ਹੀ, ਪਹਿਲਾਂ ਮੈਂ ਹੱਥ ਐਂ ਸੀ, ਫਿਰ ਮੈਂ ਐਂ ਜੇ ਰੱਖ ਲਿਆ। ਮੈਂ ਕਿਹਾ ਸਾਲਿਆਂ ਨੇ ਤਾਂ ਕਹਿਣਾ ਮੇਰੇ ਵਾਈਫਾਈ ਵਾਲਾ ਚਾਂਟਾ ਮਾਰਿਆ। ਸੁਣਿਆ ਕਦੇ ਜਿਹੜਾ ਦੂਰੋਂ ਵੱਜ ਜਵੇ ਵੀ ਇਹਨੇ ਕਹਿਣਾ ਵਾਈਫਾਈ ਵਾਲਾ ਚਾਂਟਾ ਹਨੀ ਨੇ ਮਾਰਿਆ ਮੇਰੇ।
ਮੈਂ ਸੁਣਿਆ ਸੀ ਵੀ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ।
ਕਾਨੂੰਨ ਦਾ ਚਾਂਟਾ ਸੀ, ਉਹ ਵੀ ਕਾਨੂੰਨ ਵਾਲਾ ਹੀ ਬੰਦਾ ਸਾਡਾ। ਉਹਦੀ ਮਾਂ ਨੂੰ ਇਹੋ ਜਿਹਾ ਵਰਡ ਯੂਜ਼ ਕੀਤਾ ਜਿਹੜਾ ਦੁਨੀਆ ਦਾ ਸਭ ਤੋਂ ਔਰਤ ਲਈ ਗੰਦਾ ਵਰਡ ਬਣਿਆ। ਇਹ ਬਲੈਕਮੇਲ ਕਰਦਾ, ਇਹਨੇ ਕੁੜੀਆਂ ਰੱਖੀਆਂ ਹੋਈਆਂ ਨੇ, ਹੋਰ ਕੀ ਕਰਦਾ ਹੈ? ਉਹਨਾਂ ਨੂੰ ਬੁਲਾ ਕੇ ਅਗਲੇ ਨਾਲ ਗਲਤ ਮਤਲਬ ਵੀਡੀਓ ਬਣਵਾ ਕੇ ਉਹਨਾਂ ਤੋਂ ਫਰੌਤੀਆਂ ਮੰਗਦਾ।
ਤੁਸੀਂ ਤਿਆਰੀ ਨਾਲ ਗਏ ਸੀ, ਕਿਤੇ ਤੁਹਾਡਾ ਹੱਥ ਤਾਂ ਨਹੀਂ ਹੈਗਾ ਥੱਪੜ ਖਾਣ ਦੇ ਵਿੱਚ?
ਜਿੱਦਣ ਸਾਡੇ ਤੇ ਚੜ੍ਹ ਕੇ ਆਊਗਾ ਉਦਣ ਅਸੀਂ ਦੇਖਾਂਗੇ, ਜਿੱਦਣ ਸਾਡੇ ਗੁਲਾਮੇ ਨੂੰ ਹੱਥ ਪਾਊਗਾ ਉਦਣ ਅਸੀਂ ਦੇਖਾਂਗੇ। ਇਹ ਕੱਲੇ ਨਾ ਕੱਲਾ, ਕੱਲੇ ਨਾ ਕੱਲਾ ਪਹਿਲਾਂ ਵੀ ਕਰਦਾ। ਇਹ ਚੀਜ਼ ਮੈਂ ਅੱਜ ਤੋਂ ਅੱਠ ਮਹੀਨੇ ਪਹਿਲਾਂ ਇਹਨੂੰ ਕਹਿ ਚੁੱਕਿਆ। ਤੁਹਾਨੂੰ ਦਸ ਬੰਦਿਆਂ ਦੀ ਲਿਸਟ ਦਊਂਗਾ ਜਿਨ੍ਹਾਂ ਦੇ ਇਹਨੇ ਪੈਸੇ ਦੇਣੇ ਆ। ਜਦੋਂ ਉਹ ਪੈਸੇ ਲੈਣ ਆਉਂਦੇ ਨੇ, ਇਹ ਉਹਨਾਂ ਨੂੰ ਵੈਪਨ ਦਿਖਾਉਂਦਾ ਹੈ, ਇਹ ਉਹਨਾਂ ਨੂੰ ਨਾਲ ਦੀ ਕੁੜੀਆਂ ਦਿਖਾ ਕੇ ਕਹਿੰਦਾ ਕੱਪੜੇ ਪਾੜ ਕੇ ਸੀਪੀ ਦੇ ਪੇਸ਼ ਹੋ ਜੂ। ਐਦਾਂ ਮੈਂ ਪਹਿਲਾਂ ਵੀ ਪਰਚੇ ਕਰਾਏ ਨੇ।
ਤੁਹਾਨੂੰ ਦੱਸ ਦਈਏ ਕਿ ਪ੍ਰਿੰਕਲ ਲੁਧਿਆਣਾ ਦੇ ਉੱਤੇ ਹੱਥ ਚੱਕਿਆ ਗਿਆ, ਇੱਕ ਵਿਅਕਤੀ ਦੇ ਵੱਲੋਂ ਉਹਨਾਂ ਨੂੰ ਥੱਪੜ ਮਾਰਿਆ ਗਿਆ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਬਈ Honey Sethi ਮੌਜੂਦ ਨੇ, ਕਿਉਂਕਿ ਉਸ ਵੇਲੇ ਕੋਰਟ ਦੇ ਵਿੱਚ ਵੀ ਉਹ ਮੌਜੂਦ ਸੀ। ਬਈ ਕੀ ਕਹਿਣਾ ਚਾਹੋਗੇ ਬਈ ਪ੍ਰਿੰਕਲ ਲੁਧਿਆਣਾ ਨੂੰ ਥੱਪੜ ਮਾਰਿਆ ਗਿਆ?
ਤੇ ਹੋਰ ਉਹਨੂੰ ਹਾਰ ਪਾਣੇ ਸੀ। ਉਹ ਥੱਪਣ ਵਾਲੇ ਕੰਮ ਆ ਤੇ ਉਹਦੇ ਥੱਪੜ ਹੀ ਪੈਣੇ ਆ। ਅਸੀਂ ਤਾਂ ਆਪ ਉਹਦੇ ਵਿਰੋਧ 'ਚ ਹੀ ਗਏ ਸੀਗੇ।
ਹੂੰ ਜੀ ਨਹੀਂ, ਮੈਂ ਕੋਰਟ 'ਚ ਨਹੀਂ ਸੀ।
ਤੁਸੀਂ ਉੱਥੇ ਆਏ ਨਹੀਂ ਨਾ ਅੱਜ? ਆਏ ਸੀ ਉੱਥੇ? ਤੁਸੀਂ ਲੋਕੀ ਦੇਖੇ ਕਿਵੇਂ ਉਹਦੇ ਵਿਰੋਧ 'ਚ ਆਏ ਹੋਏ ਸੀਗੇ। ਇਹੀ ਕੋਰਟ ਦੇ ਵਿੱਚ ਇਹਨੇ ਮੈਨੂੰ ਭੇਜਿਆ ਸੀ, ਇਹੀ ਕੋਰਟ 'ਚ ਮੈਂ ਵੀ ਉੱਥੇ ਆਇਆ ਸੀ, ਪਰ ਮੈਂ ਇਹਦੇ ਵਾਂਗੂ ਜੰਜੀਰਾਂ ਹੱਥ ਕੜੀਆਂ ਲਾ ਕੇ ਨਹੀਂ ਆਇਆ ਸੀਗਾ। ਤੇ ਲੋਕੀ ਜਿਹੜੇ ਮੈਨੂੰ ਦੇਖਦੇ ਪਏ ਸੀ ਨਾ, ਉਹ ਕਹਿੰਦੇ ਕੋਈ ਨਹੀਂ ਪੁੱਤ, ਠੀਕ ਹੋ ਜਾਊਗਾ, ਕੋਈ ਨਹੀਂ, ਟੈਨਸ਼ਨ ਨਾ ਲੈ, ਅਸੀਂ ਅਰਦਾਸ ਕਰਾਂਗੇ। ਔਰ ਜਦੋਂ ਇਹ ਅੰਦਰ ਵੜਿਆ ਨਾ, ਇਹਦਾ ਜੁੱਤੀਆਂ ਚਾਂਟਿਆਂ ਨਾਲ ਇਹਦਾ ਇਹਦਾ welcome ਹੋਇਆ, ਇਹਦਾ ਗਾਲਾਂ ਨਾਲ welcome ਹੋਇਆ। ਇੰਨੇ ਲੋਕ ਇੰਨੇ ਸਤਾਏ ਹੋਏ ਨਾ, ਇੰਨੇ ਸਤਾਏ ਹੋਏ। ਬਸ ਤੁਸੀਂ ਜੇ ਆਉਂਦੇ ਨਾ ਉੱਥੇ, ਨਜ਼ਾਰਾ ਹੀ ਵੱਖਰਾ।
ਕਿਸ ਤਰੀਕੇ ਦੇ ਨਾਲ ਸਤਾਏ ਹੋਏ ਲੋਕ ਨੇ?
ਸਤਾਏ ਬਲੈਕਮੇਲਰ ਦੇ। ਇਹ ਬਲੈਕਮੇਲ ਕਰਦਾ, ਇਹਨੇ ਕੁੜੀਆਂ ਰੱਖੀਆਂ ਹੋਈਆਂ ਨੇ, ਹੋਰ ਕੀ ਕਰਦਾ ਹੈ? ਉਹਨਾਂ ਨੂੰ ਬੁਲਾ ਕੇ ਅਗਲੇ ਨਾਲ ਗਲਤ ਮਤਲਬ ਵੀਡੀਓ ਬਣਵਾ ਕੇ ਉਹਨਾਂ ਤੋਂ ਫਰੌਤੀਆਂ ਮੰਗਦਾ। ਹੁਣ ਇਹਨੇ ਮੇਰੇ ਤੇ I T act ਦਾ ਪਰਚਾ ਝੂਠਾ ਕਰਾ ਕੇ, ਤੁਸੀਂ ਚਲੋ ਉਹ ਵੀ ਛੱਡੋ, ਮੈਨੂੰ ਹੁਣ ਸਮਝੌਤੇ ਲਈ ਮੈਂ ਇਹਨੂੰ ਦੋ ਲੱਖ ਰੁਪਏ ਹੁਣ ਵੀ ਦਿੰਦਾ ਪਿਆ ਸੀ ਅੱਜ ਤੋਂ ਚਾਰ ਦਿਨ ਪਹਿਲਾਂ। ਆ ਮੈਂ ਤੁਹਾਨੂੰ ਫੋਨ ਦਿਖਾ ਦਿੰਦਾ, ਮੇਰੇ ਨਾਲ ਗੱਲ ਹੁੰਦੀ ਮੇਰੇ ਨਾਲ ਗੱਲ ਹੁੰਦੀ ਸੀਗੀ।
ਗੱਲਬਾਤ ਹੁੰਦੀ ਸੀ?
ਮੈਂ ਤਾਂ ਆਪ ਕਹਿੰਦਾ, ਮੈਂ ਇੱਕ ਵਾਰ ਇਹ ਸੋਚ ਲਿਆ ਵੀ ਮੈਂ ਬੱਚਿਆਂ ਵਾਲਾ ਹੈਗਾ, ਮੇਰਾ ਪਰਿਵਾਰ ਇਹਨੇ ਖਰਾਬ ਕਰਤਾ ਸੀ, ਚੱਲ ਮੇਰਾ ਪਰਿਵਾਰ ਜੁੜ ਗਿਆ, ਮੈਨੂੰ ਇਹ ਚੀਜ਼ਾਂ ਦੀ ਲੋੜ ਨਹੀਂ, ਮੈਂ ਆਪਣੇ ਪੈਸੇ ਕਮਾਵਾਂ, ਆਪਣਾ ਬਾਹਰ ਜਾਵਾਂ, ਆਪਣਾ ਘੁੰਮਾਂ ਫਿਰਾਂ, ਆਪਣਾ ਸਹੀ ਹੋਵਾਂ। ਇਹ ਇਹ ਕਿਵੇਂ ਹੋ ਸਕਦਾ ਸੀ ਜੇ ਮੇਰੇ ਤੋਂ ਪਰਚਾ ਖਾਰਜ ਹੁੰਦਾ ਸੀ? ਠੀਕ ਹੈ, ਇੱਕ ਪਰਚਾ ਹੋਰ ਆ, ਉਹਨੂੰ ਮੈਂ ਵਾਪਸ ਲੈ ਲੈਣਾ ਸੀ। ਇੱਕ ਇਹਨੇ ਮੇਰੇ ਤੋਂ ਪੈਸਿਆਂ ਵਾਲੀ ਸੈਟਿੰਗ ਕਰਨ ਲੱਗਿਆ ਹੋਇਆ ਸੀ।
ਇਹ ਇਧਰੋਂ ਮੇਰੇ ਨਾਲ ਰੋਜ਼ ਗੱਲਬਾਤ ਕਰ ਰਿਹਾ, ਉਧਰੋਂ ਇਹਨੇ ਦਸ ਤਰੀਕ ਨੂੰ ਮੇਰੇ ਤੇ ਪਰਚਾ ਕਰਵਾਤਾ। ਉਹ ਹੀ ਕਾਹਦਾ, ਇੱਕ ਬੰਦਾ ਅਲ- ਆਮ ਬੰਦਾ, ਦਿਹਾੜੀਦਾਰ ਬੰਦਾ ਇਹਦੇ ਤੋਂ ਬੂਟ ਖਰੀਦਣ ਆਇਆ, ਇਹਨੇ ਉਹਨੂੰ ਗੈਂਗਸਟਰ ਬਣਾਤਾ ਲੱਖੂ ਬਾਬਾ। ਉਹਦੇ ਵਿੱਚ ਕਤਲ ਦੀ ਧਾਰਾ ਲਵਾ ਕੇ ਛੇ ਸਾਡੇ ਬੰਦਿਆਂ ਦੇ ਪਰਚਾ ਦਰਜ ਕਰਾਤਾ।
ਤੁਹਾਡਾ ਨਾਮ ਵੀ ਸ਼ਾਮਲ ਹੈ?
ਹਾਂ, ਸਭ ਤੋਂ ਪਹਿਲਾਂ ਲੈਂਦਾ ਹੀ ਮੇਰਾ ਨਾਮ ਹੈ। ਇਹ ਤਾਂ ਸੁੱਤੇ ਉੱਠ ਕੇ ਵੀ Honey Sethi Honey Sethi ਕਰਦਾ ਹੁੰਦਾ, ਕਿਉਂਕਿ ਇਹਨੂੰ ਰੋਟੀ ਨਹੀਂ ਪਾਇਆ। ਉਹ ਬੂਟ ਉਹਦਾ ਜਿਹੜਾ ਚਿਕਨ ਦਾ ਕੰਮ ਹੈ ਤਾਂ ਉਹਦੇ ਡੈਡੀ ਦਾ ਹੈ। ਇਹਦਾ ਕੰਮ ਤਾਂ ਆਹੀ ਹੈ, ਲੋਕਾਂ ਤੋਂ ਫਰੌਤੀਆਂ ਮੰਗਣੀਆਂ। ਇਹਨੂੰ ਮੈਂ ਕਿਉਂ ਭੈੜਾ ਲੱਗਦਾ ਸਭ ਨਾਲੋਂ ਪਹਿਲਾਂ, ਪਤਾ ਕਿਉਂ? ਅੱਜ ਤੱਕ ਇਹਨੇ ਲੁਧਿਆਣੇ ਦੇ ਪੰਦਰਾਂ ਵੀਹ ਬੰਦਿਆਂ ਨੂੰ ਬਲੈਕਮੇਲ ਕੀਤਾ, ਪਰ ਕੋਈ ਬੰਦਾ ਨੈੱਟ ਤੇ ਆ ਕੇ ਬੋਲਿਆ ਨਹੀਂ ਸੀ, ਕਿਉਂਕਿ ਉਹਨਾਂ ਨੂੰ ਨੈੱਟ ਨਹੀਂ ਚਲਾਉਂਦੇ ਸੀ ਜਾਂ ਵੀਡੀਓ ਨਹੀਂ ਬਣਾਉਂਦੇ ਸੀ ਜਾਂ ਉਹ ਇਹ ਫੀਲਡ ਦੇ ਬੰਦੇ ਨਹੀਂ ਸੀ ਜਾਂ ਮੰਨ ਲਓ ਜੁਰਤ ਨਹੀਂ ਸੀ। ਸਿੱਧੀ ਫੇਮਸ ਇੰਨੇ ਸੀ ਨਹੀਂ ਸੀ, ਜੁਰਤ ਨਹੀਂ ਸੀਗੀ, ਠੀਕ ਹੈ।
ਫੇਮਸ ਇੰਨੇ ਨਹੀਂ ਸੀ ਕਿ ਵੀ ਤੁਹਾਨੂੰ ਲੋਕ ਵੱਧ ਜਾਣਦੇ
ਤੇ ਇਹਨੇ ਮੇਰੇ ਨਾਲ ਆਹ ਕੀਤਾ, ਮੈਂ ਲੋਕਾਂ ਮੂਹਰੇ ਰੱਖਿਆ। ਇਹਨੇ ਮੇਰੀ ਮਾਂ ਨੂੰ ਗਾਲਾਂ, ਮਾਂ ਨੂੰ ਸਰਟੀਫਿਕੇਟ, ਵਾਈਫ ਨੂੰ ਗਾਲਾਂ, ਵਾਈਫ ਨੂੰ ਸਰਟੀਫਿਕੇਟ, ਬੱਚਿਆਂ ਨੂੰ ਸਰਟੀਫਿਕੇਟ, ਮੇਰੇ ਮਰੇ ਪਿਓ ਨੂੰ ਸਰਟੀਫਿਕੇਟ, ਸਾਡੇ ਖਾਨਦਾਨ ਨੂੰ ਸਰਟੀਫਿਕੇਟ, ਸਾਡੀ ਬਾਡੀ ਸ਼ੇਮਿੰਗ, ਠੀਕ ਹੈ। ਇਹਨੇ ਕੀ ਛੱਡਿਆ? ਕੋਈ ਛੱਡਿਆ? ਫਿਰ ਵੀ ਉਹ ਬੰਦੇ 'ਚ ਕਿੰਨਾ ਹੌਸਲਾ ਸਬਰ ਹੋਊਗਾ, ਕਿੰਨਾ ਹੌਸਲਾ ਕਿੰਨਾ ਸਬਰ ਹੋਊਗਾ ਵੀ ਉਹ ਫੇਰ ਉਹਦੇ ਨਾਲ ਇੱਕ ਕਲੈਣੇ ਨਾਲ ਗੱਲ ਕਰ ਰਿਹਾ। ਕਿਉਂ ਕਰ ਰਿਹਾ?